ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਡੀਐਸਪੀ ਦਫ਼ਤਰ ਦੇ ਬਾਹਰ ਨੌਜਵਾਨ ਨੂੰ ਮੰਜੀ ਦੇ ਉੱਤੇ ਲੰਮੇ ਪਾ ਕੇ ਜ਼ਬਰਦਸਤ ਨਾਅਰੇਬਾਜ਼ੀ ਕਰਕੇ ਇਨਸਾਫ ਦੀ ਮੰਗ ਕੀਤੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਬੀਤੇ ਦਿਨੀਂ ਪਿੰਡ ਕਾਲਵਾ ਦੇ ਨੌਜਵਾਨ ਜਗਦੀਸ਼ ਸਿੰਘ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਮਾਮੂਲੀ ਜਿਹੀ ਗੱਲ ਤੋਂ ਬਾਅਦ ਨੌਜਵਾਨ ਦੇ ਲੋਹੇ ਦੀ ਰਾਡ ਮਾਰ ਕੇ ਧੌਣ ਦੇ ਮਣਕੇ ਤੋੜ ਦਿੱਤੇ ਗਏ ਸੀ, ਜਿਸ ਨੌਜਵਾਨ ਨੂੰ ਵੱਖ-ਵੱਖ ਹਸਪਤਾਲਾਂ ਵਿੱਚੋਂ ਜਵਾਬ ਦੇ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਸਿਆਸੀ ਸ਼ਹਿ ਦੇ ਕਾਰਨ ਕੋਈ ਵੀ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਸਾਨੂੰ ਇਨਸਾਫ ਲੈਣ ਲਈ ਨੌਜਵਾਨ ਨੂੰ ਡੀਐਸਪੀ ਦਫ਼ਤਰ ਅੱਗੇ ਰੱਖ ਕੇ ਧਰਨਾ ਲਗਾ ਕੇ ਇਨਸਾਫ ਦੀ ਮੰਗ ਕੀਤੀ ਹੈ। ਉਨ੍ਹਾਂ ਕਿਹਾ ਕਿ ਸ਼ਰੇਆਮ ਲੁੱਟਾਂ ਖੋਹਾਂ ਕਰਨ ਵਾਲੇ ਲੋਕਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਹਨ। ਨਸ਼ਿਆਂ ਦਾ ਕਾਰੋਬਾਰ ਸ਼ਰੇਆਮ ਚੱਲ ਰਿਹਾ ਹੈ, ਪਰੰਤੂ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੇਸ ਨਾ ਸੁਣਨ ਵਾਲਾ ਡਿਪਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਲ ਵਾਲੇ ਨੌਜਵਾਨ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਤੇ ਨਾ ਕਾਰਵਾਈ ਕਰਨ ਵਾਲਾ ਡਿਪਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਨਾ ਫੜਨ ਵਾਲਾ ਡਿਪਟੀ ਮੁਰਦਾਬਾਦ। ਗੋਇੰਦਵਾਲ ਡਿਪਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਗੋਇੰਦਵਾਲ ਡਿਪਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਪਾਰਟੀ ਦੇ ਕਹਿਣ ਤੇ ਧੱਕੇਸ਼ਾਹੀਆਂ ਕਰਨ ਵਾਲਾ ਡਿਪਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ।
ਮੇਰਾ ਮਨਜੀਤ ਸਿੰਘ ਬੱਗੂ, ਪਿੰਡ ਕੋਟ ਮੁਹੰਮਦ ਖਾਂ।
ਕੀ ਮਾਮਲਾ ਸਾਰਾ ਜਿਹੜਾ ਨੌਜਵਾਨ ਨੂੰ ਮੰਜੇ ਤੇ ਪਾ ਕੇ ਡੀਐਸਪੀ ਕੋਲ?
ਇਹ ਤੁਸੀਂ ਵੇਖ ਹੀ ਰਹੇ ਦੇ ਜਿਹੜੀ ਧੌਣ ਦੇ ਮਣਕੇ ਟੁੱਟ ਚੁੱਕੇ ਆ। ਇਹ ਪੀਜੀਆਈ ਤੋਂ ਇਹਨੂੰ ਜਵਾਬ ਮਿਲ ਚੁੱਕਾ ਤੇ ਜਿਹੜੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਨਹੀਂ ਕੀਤਾ ਗਿਆ, ਉਹ ਆਮ ਪਾਰਟੀ ਦੇ ਬੰਦੇ ਆ। ਇਹ ਐਮਐਲਏ ਦੇ ਕਹਿਣ ਤੇ, ਤੇ ਸਾਡੇ ਐਸਐਚਓ ਇਸ ਤਰ੍ਹਾਂ ਦੇ ਆ ਵੀ ਜੇ ਚੋਹਲੇ ਵਾਲੇ ਐਸਐਚਓ ਨੂੰ ਫੋਨ ਲਾਈਦਾ ਤਾਂ ਉਹ ਦੂਜਾ ਨਾਲ ਦਾ ਚੁੱਕਦਾ, ਜੀ ਮੈਂ ਇਹਦਾ ਸਲਾਹਕਾਰ ਬੋਲਦਾ, ਉਹ ਗੱਲ ਹੀ ਨਹੀਂ ਕਰਦਾ। ਜੇ ਗੋਇੰਦਵਾਲ ਵਾਲਾ ਐਸਐਚਓ ਆ, ਉਹ ਕਹਿੰਦਾ ਜੀ ਹੋ ਜੂ ਮਸਲਾ ਹੱਲ। ਇਹ ਡਿਪਟੀ ਸਾਹਿਬ ਜ਼ਿੰਮੇਵਾਰ ਅਫਸਰ ਹੀ, ਇਹਨਾਂ ਨਾਲ ਸਾਰੇ ਮਸਲਿਆਂ ਤੇ ਅਸੀਂ ਗੱਲ ਕਰ ਚੁੱਕੇ ਆ, ਪਰ ਹਰ ਵਾਰੀ ਲਾਰਾ ਲਾਇਆ ਜਾਂਦਾ। ਏਜੰਟਾਂ ਦੀ ਇੰਨੀ ਫੁਹਾਰ ਆ ਵੀ ਏਜੰਟਾਂ ਦੇ ਜਿਹੜੇ ਪੈਸੇ ਆ ਉਹ ਲੋਕਾਂ ਕੋਲ ਠੱਗੀਆਂ ਮਾਰੀਆਂ, ਜਿਨ੍ਹਾਂ ਠੱਗੀਆਂ ਮਾਰੀਆਂ ਉਹ ਘਰ ਬੈਠੇ ਆ, ਪਰ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਚੋਰੀ ਇੰਨੀ ਆ, ਰਾਹ 'ਚੋਂ ਲੋਕਾਂ ਕੋਲ ਮੋਬਾਈਲ ਖੋਹੇ ਜਾਂਦੇ ਆ, ਰਾਹ 'ਚੋਂ ਦਾਤਰਾਂ ਦੇ ਨਾਲ ਪੈਸੇ ਖੋਹੇ ਜਾਂਦੇ ਆ, ਪਰ ਕੋਈ ਕਾਰਵਾਈ ਨਹੀਂ। ਪੁਲਿਸ ਸੁੱਤੀ ਪਈ ਆ, ਪਤਾ ਸਾਰਾ ਹੀ ਆ ਪੁਲਿਸ ਨੂੰ। ਨਸ਼ਾ ਸ਼ਰੇਆਮ ਲੋਕਾਂ ਦੇ ਘਰਾਂ 'ਚ ਜਾ ਕੇ ਪੁੱਜ ਕਰਨ ਡਏ ਆ। ਲੋਕਾਂ ਦੱਸਿਆ ਵੀ ਆ ਨਸ਼ਾ, ਕਈ ਪਿੰਡਾਂ ਨੇ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਆ।
ਨੌਜਵਾਨ ਦੇ ਪ੍ਰਧਾਨ ਜੀ ਮਣਕੇ ਕਿਹਨਾਂ ਵੱਲੋਂ ਤੋੜੇ ਗਏ ਤੇ ਕਿਉਂ ਤੋੜੇ ਗਏ ਆ?
ਇਹ ਇਹਨਾਂ ਦੇ ਪਿੰਡ ਦੇ ਨੌਜਵਾਨ ਆ ਜੀ। ਉਹ ਦਰਖਾਸਤ ਇਹਨਾਂ ਦਿੱਤੀ ਆ ਵੀ ਕਿਹੜੇ ਕਿਹੜੇ ਬੰਦੇ ਨੇ ਸੱਟਾਂ ਲਾਈਆਂ। ਅਸਲ ਚਾਰ ਦੋਸ਼ੀ ਸੀ ਤੇ ਦੋ ਦੋਸ਼ੀ ਮੇਨ ਆ ਵਿੱਚ, ਉਹ ਦੋਸ਼ੀ ਦੋਵੇਂ ਕੱਢ ਦਿੱਤੇ ਗਏ ਵੀ ਉਹ ਆਮ ਪਾਰਟੀ ਦੇ ਬੰਦੇ ਸੀ।
ਤੇ ਕਿੰਨਾ ਚਿਰ ਜਿਹੜਾ ਤੁਹਾਡਾ ਪ੍ਰੋਟੈਸਟ ਜਾਰੀ ਰਹੂਗਾ?
ਇਹ ਪ੍ਰੋਟੈਸਟ ਅਸੀਂ ਵੱਖ-ਵੱਖ ਥਾਣਿਆਂ ਨਾਲ ਸੰਬੰਧਿਤ ਬੈਠੇ ਇੱਥੇ ਵੀ ਜਦੋਂ ਸਾਡੇ ਮਸਲੇ ਹੱਲ ਹੋ ਜਾਣਗੇ। ਅਸੀਂ ਕੋਈ ਲੰਮਾ ਪ੍ਰੋਟੈਸਟ ਨਹੀਂ ਇਹ ਕਰਨਾ ਵੀ ਜ਼ਿਆਦਾ ਅਸੀਂ ਜਨਤਾ ਨਹੀਂ ਇਕੱਠੀ ਕਰਨੀ, ਉਹ ਸਾਡੇ ਆਪਣੇ ਪ੍ਰੋਗਰਾਮ ਹੀ ਚੱਲ ਰਹੇ ਆ ਤੇ ਅਸੀਂ ਇਸ ਕਰਕੇ ਇੱਥੇ ਬਹਾਏ ਆ। ਸਾਰੇ ਮਾਮਲੇ ਵਾਲੇ ਆ, ਜਿੰਨੇ ਦਿਨ ਇਹ ਮਾਮਲੇ ਨਹੀਂ ਨਾ ਹੱਲ ਹੁੰਦੇ, ਓਨੇ ਦਿਨ ਅਸੀਂ ਇੱਥੇ ਬੈਠੇ ਰਹਿਣਾ। ਹੁਣ ਇਹ ਨਹੀਂ ਵੀ ਜੀ ਚੱਲ ਜੋ ਵਿਸ਼ਵਾਸ ਦਵਾ ਦਿੰਦੇ ਤੁਹਾਨੂੰ, ਜੇ ਮਸਲੇ ਹੱਲ ਕਰਨੇ ਆ ਤੇ ਮਸਲੇ ਕੋਈ ਏਡੇ ਵੱਡੇ ਨਹੀਂ, 1 ਘੰਟੇ 'ਚ ਹੱਲ ਹੋ ਸਕਦੇ।
ਕੀ ਚੇਤਾਵਨੀ ਕੀ ਪ੍ਰਸ਼ਾਸਨ ਨੂੰ?
ਚੇਤਾਵਨੀ ਇਹੋ ਵੀ ਅਸੀਂ ਇੱਥੇ ਬਵਾਂਗੇ ਪੱਕਾ, ਇਹ ਮੰਜੀ ਰੱਖੀ ਆ। ਦੂਜੇ ਵੀ ਸਾਥੀ ਇੱਕ ਡੇਰੇ ਸਾਹਿਬੋਂ ਆ, ਮਾਤਾ ਜਿਹਦੇ ਘਰ ਨਾਲੇ ਕੁੱਟਿਆ ਗਿਆ, ਹਾਲੇ ਉਹਦੀ ਮੰਜੀ ਵੀ ਲਿਆਉਣੀ ਆ, ਉਹਦੇ ਵੀ ਸੱਟਾਂ ਲੱਗੀਆਂ ਤੇ ਹਾਲੇ ਦੋਸ਼ੀ ਫੜੇ ਨਹੀਂ ਜਾ ਰਹੇ। ਇਸੇ ਤਰ੍ਹਾਂ ਵੱਖ-ਵੱਖ ਥਾਣਿਆਂ ਦੇ ਮਸਲੇ ਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੈਂ ਕੈਪਟਨ ਸਿੰਘ ਕਾਹਲਵਾਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਕਮੇਟੀ ਮੈਂਬਰ।
ਕੀ ਮਾਮਲਾ ਸਾਰਾ ਜਿਹੜਾ ਡੀਐਸਪੀ ਦਫ਼ਤਰ ਤੁਹਾਡੀ ਬੈਠੇ ਹੋ?
ਆ ਨੌਜਵਾਨ ਆ ਜਗਦੀਸ਼ ਸਿੰਘ ਸਨ of Narwail Singh, ਪਿੰਡ ਕਾਹਲਵਾਂ ਤੋਂ ਆ। ਇਹ ਆਪਣੀ ਜਿਹੜੀ ਆ ਮਜ਼ਦੂਰੀ ਕਰਕੇ ਘਰ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਰੋਕ ਕੇ ਚਾਰ ਜਿਹੜੇ ਨੌਜਵਾਨਾਂ ਨੇ ਇਹਦੇ ਸੱਟਾਂ ਲਾਈਆਂ। ਇੱਕ ਨੇ ਲੋਹੇ ਦੀ ਰਾਡ ਜਿਹੜੀ ਮਾਰੀ ਧੌਣ ਤੇ, ਤੇ ਨਾਲ ਸਿਰ ਤੇ ਸੱਟ ਲੱਗ ਗਈ ਤੇ ਧੌਣ ਦੇ ਜਿਹੜੇ ਮਣਕੇ ਟੁੱਟੇ ਆ। ਤੇ ਇਹਨੂੰ ਪਹਿਲੋਂ ਕੈਰੋਂ ਹਸਪੀਟਲ ਲੈ ਕੇ ਗਏ ਤੇ ਉੱਥੋਂ ਰੈਫਰ ਕੀਤਾ Tarn Taran, Tarn Taran ਤੋਂ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਰੈਫਰ ਕੀਤਾ। ਗੁਰੂ ਨਾਨਕ ਦੇਵ ਵਾਲਿਆਂ ਨੇ 5 ਦਿਨ ਰੱਖ ਕੇ ਤੇ ਟਰੀਟਮੈਂਟ ਕੀਤਾ। ਉਹਨਾਂ ਆਖਿਆ ਵੀ ਜਦੋਂ MRI ਦੀ ਰਿਪੋਰਟ ਆਈ, ਉਹਨਾਂ ਕਿਹਾ ਸਾਡੇ ਵੱਸ ਦਾ ਰੋਗ ਨਹੀਂ ਹੈ, ਇਹਨੂੰ PGI refer ਕੀਤਾ। ਫਿਰ ਇਹ ਪਰਿਵਾਰ ਮਜ਼ਦੂਰ ਪਰਿਵਾਰ ਸੀ ਤੇ ਇਹਦਾ ਪਿੰਡ ਵੱਲੋਂ ਜਿਹੜਾ ਵਾ ਉਹਨਾਂ ਨੇ ਸਾਥ ਦਿੱਤਾ ਤੇ ਇੱਕ ਜਿਹੜੀ ਗੱਡੀ ਕਿਰਾਏ ਤੇ ਕਰਕੇ ਦਿੱਤੀ ਵੀ PGI ਜਿਹੜਾ ਆਪਾਂ ਇਹਦਾ ਇਲਾਜ ਕਰਵਾਉਣਾ। ਫਿਰ PGI ਵੀ ਜਿਹੜਾ ਇਹਨੂੰ ਜਵਾਬ ਹੋ ਗਿਆ ਤੇ ਇਹ ਮਜ਼ਦੂਰ ਪਰਿਵਾਰ ਸੀ ਤੇ ਘਰ ਲੈ ਕੇ ਆ ਗਏ ਆਪਣਾ ਨੌਜਵਾਨ। ਤੇ ਅਜੇ ਤੱਕ ਜਿਹੜਾ ਵਾ ਕੋਈ ਵੀ ਮਾਮਲਾ ਦਰਜ ਨਹੀਂ ਹੋਇਆ ਚੋਹਲਾ ਸਾਹਿਬ ਥਾਣਾ, ਜਿਹੜੀ ਦਰਖਾਸਤ ਦਿੱਤੀ ਗਈ ਇਹਨਾਂ ਵੱਲੋਂ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਦੋਸ਼ੀਆਂ ਨੂੰ ਜਿਹੜੀਆਂ ਸਲਾਖਾਂ ਦੇ ਪਿੱਛੇ ਜਿਹੜਾ ਧੱਕਣਾ ਚਾਹੀਦਾ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਪੁਲਿਸ ਵੱਲੋਂ ਇਹ ਪਰਿਵਾਰ ਜਿਹੜੀ ਆ ਕੈਰੋਂ ਹਸਪੀਟਲ ਤੋਂ MLR ਲੈ ਕੇ ਗਏ ਸੀ ਤੇ ਉੱਥੇ ਪਵਨ ਮੁੰਸ਼ੀ ਆ ਤੇ ਉਹਨਾਂ ਵੱਲੋਂ ਜਿਹੜਾ ਵਾ ਉਹਨਾਂ ਆਖਿਆ ਵੀ ਇਹ ਜਿਹੜੀ ਰਿਪੋਰਟ ਵਾ ਇਹ ਵਾਪਸ ਲੈ ਜਾਓ, ਤੁਹਾਡਾ ਇੱਥੇ ਕੱਖ ਨਹੀਂ ਬਣਨਾ ਤੇ ਉੱਥੇ 10-20 ਹਜ਼ਾਰ ਰੁਪਈਆ ਲੈ ਕੇ ਤੇ ਜਿਹੜਾ ਰਾਜੀਨਾਮਾ ਕਰ ਲਓ ਤੇ ਤੁਹਾਡੇ ਕੋਈ 23-24 ਬਣਨੀ ਆ। ਤੇ ਮੈਂ ਜਿਹੜਾ ਵਾ ਉਹ ਪੁੱਛਣਾ ਚਾਹੁੰਦਾ SHO ਸਾਹਿਬ ਨੂੰ ਵੀ ਜਿਹੜਾ ਇਹ ਤੁਰ ਨਹੀਂ ਸਕਦਾ ਤੇ ਇਹਦੇ ਜਿਹੜੇ ਮਣਕੇ ਟੁੱਟੇ ਹੋਏ ਆ ਤੇ ਧੌਣ ਨੂੰ ਜਿਹੜਾ ਇਹਦੇ ਬੈਲਟ ਜਿਹੀ ਪਾਈ ਆ ਤੇ ਉਹ ਜਦੋਂ ਬੈਲਟ ਲਾਹ ਦਿੰਦੇ ਆ ਤੇ ਜਿਹੜਾ ਧੌਣ ਵੀ ਇੱਥੇ ਸੁੱਜ ਕੇ ਜਿਹੜੀ ਇੱਥੇ ਆ ਜਾਂਦੀ ਆ ਤੇ ਨਾ ਰੋਟੀ ਖਾ ਸਕਦਾ ਤੇ ਇਹ 23-24 ਲੱਗਦੀ ਇਹਨਾਂ ਦੀ। ਇਹ ਜਿਹੜਾ ਮੁੰਸ਼ੀ ਆ, ਮੁੰਸ਼ੀ ਇਹ ਆਮ ਆਦਮੀ ਪਾਰਟੀ ਦਾ ਕੋਈ ਰਿਸ਼ਤੇਦਾਰ ਵਾ, ਇਸ ਕਰਕੇ ਜਿਹੜਾ ਵਾ ਇਹਨਾਂ ਤੇ ਕਾਰਵਾਈ ਨਹੀਂ ਜਿਹੜੀ ਆ ਹੋ ਰਹੀ ਦੋਸ਼ੀਆਂ ਤੇ।